ਐਸਜੀਪੀਸੀ ਵੱਲੋਂ ਗੁਰੂ ਕੇ ਲੰਗਰਾਂ ਵਿੱਚ ਲੋਹੇ ਦੇ ਭਾਂਡਿਆਂ 'ਚ ਲੰਗਰ ਪਕਾਉਣ ਤੇ ਵਰਤਾਉਣ ਦੇ ਐਲਾਨ ਤੋਂ ਬਾਅਦ ਮੋਹਾਲੀ ਜ਼ਿਲ੍ਹੇ ਦੇ ਪਿੰਡ ਘੜੂਆਂ ਦੇ ਲੋਹੇ ਦੇ ਮਿਸਤਰੀਆਂ ਦਾ ਵਪਾਰ ਚਮਕਣ ਦੀ ਆਸ ਹੈ। ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਖਾਸ ਤੌਰ ਤੇ ਘੜੂਆਂ ਪਿੰਡ ਦਾ ਦੌਰਾ ਕੀਤਾ ਅਤੇ ਐਲਾਨ ਕੀਤਾ ਕਿ ਦਰਬਾਰ ਸਾਹਿਬ ਸਮੇਤ ਹਰ ਗੁਰੂ ਘਰ ਦੇ ਲੰਗਰ ਵਿੱਚ ਸਰਬ ਲੋਹ ਦੇ ਭਾਂਡਿਆਂ ਵਿੱਚ ਲੰਗਰ ਪਕਾਇਆ ਤੇ ਵਰਤਾਇਆ ਜਾਏਗਾ। ਇਸ ਕਾਰਜ ਨੂੰ ਘੋਖ ਕੇ ਨੇਪਰੇ ਚਾੜ੍ਹਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਜੋ ਸਾਰੇ ਗੁਰੂ ਘਰਾਂ ਵਿੱਚ ਭਾਂਡਿਆਂ ਦੀ ਲਾਗਤ ਤੇ ਖਰਚੇ ਦਾ ਅੰਦਾਜ਼ਾ ਕਮੇਟੀ ਨੂੰ ਸੌਂਪੇਗੀ, ਜਿਸ ਤੋਂ ਬਾਅਦ ਇਸ ਪ੍ਰੋਜੈਕਟ ਤੇ ਕੰਮ ਸ਼ੁਰੂ ਹੋ ਜਾਏਗਾ।
ਸਬ ਕਮੇਟੀ ਨਿਯੁਕਤ ਕੀਤੀ ਹੈ, ਜਿਹੜੀ ਉਹਨਾਂ ਦੇ ਕੋਲ ਜਾ ਕੇ ਮੌਕਾ ਵੇਖ ਕੇ ਜਿਹੜੇ ਜਿਹੜੇ ਵੀ ਬਰਤਨ ਤਿਆਰ ਕਰਦੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਜਿੱਥੇ ਵੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਲੰਗਰਾਂ 'ਚ ਉਹਨਾਂ ਦੀ ਜ਼ਰੂਰਤ ਆ, ਉਹਨਾਂ ਵਾਸਤੇ ਜਿੰਨੇ ਵੀ ਉਹ ਬਰਤਨ ਤਿਆਰ ਕਰਨਗੇ, ਉਹ ਖਰੀਦਣ ਲਈ ਉਹ ਰਿਪੋਰਟ ਕਰਨਗੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਬਰਤਨਾਂ ਨੂੰ ਖਰੀਦ ਕੇ ਲੰਗਰਾਂ ਵਿੱਚ ਵਰਤੇਗੀ। ਜਿੱਥੇ ਇਹਨਾਂ ਲੰਗਰਾਂ ਨਾਲ ਉਸ ਪਰਿਵਾਰ ਉਤਸ਼ਾਹਤ ਹੋਏਗਾ, ਉੱਥੇ ਪੁਰਾਤਨਤਾ ਵੀ ਆਏਗੀ। ਪਿਛਲੇ ਦਿਨੀ ਵਾਤਾਵਰਨ ਦੀ ਸ਼ੁੱਧਤਾ ਲਈ ਜਿਹੜੀ ਲਹਿਰ ਮਾਨਯੋਗ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਨੇ ਸ਼ੁਰੂ ਕੀਤੀ ਹੈ, ਉਹਦੇ ਵਿੱਚ ਜਿਵੇਂ ਅਸੀਂ ਪਲਾਸਟਿਕ ਦੇ ਬਰਤਨ ਬੰਦ ਕੀਤੇ ਆ, ਅਤੇ ਹੁਣ ਜਦੋਂ ਇਹ ਜਿਹੇ ਪੁਰਾਤਨ ਬਰਤਨ ਦੁਬਾਰਾ ਲੰਗਰਾਂ ਵਿੱਚ ਲੈ ਕੇ ਆਵਾਂਗੇ ਤਾਂ ਉਹ ਪੁਰਾਤਨਤਾ ਬਹਾਲ ਹੋਏਗੀ।
ਘੜੂਆਂ ਪਿੰਡ ਵਿੱਚ ਲੋਹੇ ਦੇ ਮਿਸਤਰੀਆਂ ਦੇ ਦਰਜਨ ਦੇ ਕਰੀਬ ਘਰ ਨੇ, ਜਿਨ੍ਹਾਂ ਨੇ ਆਪਣੇ ਪੁਰਖਿਆਂ ਦਾ ਕਿੱਤਾ ਸੰਭਾਲਦਿਆਂ ਲੋਹੇ ਦੀ ਘਾੜਤ ਜਾਰੀ ਰੱਖੀ ਹੋਈ ਹੈ। ਇੱਥੇ ਰੋਟੀ ਖਾਣ ਵਾਲੇ ਚਮਚ ਤੋਂ ਲੈ ਕੇ ਹਰ ਪ੍ਰਕਾਰ ਦਾ ਲੋਹੇ ਦਾ ਭਾਂਡਾ ਬਣਾਇਆ ਜਾਂਦਾ ਹੈ ਤੇ ਨਾਲ ਹੀ ਲੋਹੇ ਦੇ ਹਰ ਪ੍ਰਕਾਰ ਦੇ ਔਜ਼ਾਰ ਤੇ ਦਰਵਾਜ਼ੇ ਆਦਿ ਤਿਆਰ ਕੀਤੇ ਜਾਂਦੇ ਨੇ। ਪਿੰਡ ਘੜੂਆਂ ਦੇ ਕੁਝ ਪਰਿਵਾਰ ਨੇ ਜਿਹੜੇ ਲੋਹੇ ਦੇ ਬਰਤਨ ਬਣਾਉਣ ਦਾ ਕੰਮ ਕਰਦੇ ਨੇ, ਉੱਥੇ ਅਸੀਂ ਪਹੁੰਚੇ ਹੋਏ ਹਾਂ ਤੇ ਇਹ ਜੋ ਤੁਸੀਂ ਦੇਖ ਰਹੇ ਹੋ ਮਿਸਤਰੀ ਨਛੱਤਰ ਸਿੰਘ ਦਾ ਕਾਰਖਾਨਾ ਤੇ ਉਹਨਾਂ ਦੇ ਸੁਪੁੱਤਰ ਬਲਵੀਰ ਸਿੰਘ ਸਾਡੇ ਨਾਲ ਮੌਜੂਦ ਨੇ। ਬਲਵੀਰ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਸਮਝੌਤਾ ਕੀਤਾ ਹੈ ਹੁਣ ਤੁਹਾਡੇ ਨਾਲ?
ਸ਼੍ਰੋਮਣੀ ਕਮੇਟੀ ਦੇ ਮੈਂਬਰ ਪ੍ਰਧਾਨ ਸਾਹਿਬ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਇੱਥੇ ਸਾਡੇ ਪਹੁੰਚੇ ਸੀ ਅਤੇ ਉਹ ਸਾਡੇ ਬਰਤਨਾਂ ਨੂੰ ਦੇਖ ਕੇ ਉਹ ਕਹਿ ਰਹੇ ਆ ਵੀ ਅਸੀਂ ਇਹ ਬਰਤਨ ਹੈ ਜਿਹੜੇ ਅਸੀਂ ਇਹ ਸਰਬਲੋਹ ਦੇ ਬਰਤਨ ਬਣਾਉਣ, ਖਾਣਾ ਬਣਾਉਣ ਵਾਸਤੇ ਵੀ ਔਰ ਖਾਣਾ ਛਕਣ ਵਾਸਤੇ ਵੀ ਇਹਨਾਂ ਦੀ ਵਰਤੋਂ ਕੀਤੀ ਕੀਤੀ ਜਾਵੇਗੀ ਅਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਕਮੇਟੀ ਦੇ ਅੰਡਰ ਆਉਂਦੇ ਹਨ।
ਜੀ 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 ਜੀ। ਔਰ
ਅਤੇ ਹੁਣ ਉਹਨਾਂ ਨੇ ਸਾਨੂੰ ਹੁਣ ਸਤਾਰਾਂ ਮਾਰਚ ਨੂੰ ਉਹਨਾਂ ਨੇ ਸਾਨੂੰ ਕੀਰਤਪੁਰ ਸਾਹਿਬ ਵਿਖੇ ਗੁਰੂ ਹਰਿਰਾਏ ਸਾਹਿਬ ਦੇ ਜਨਮ ਦਿਹਾੜੇ 'ਤੇ ਬੁਲਾ ਕੇ ਉਹਨਾਂ ਨੇ ਸਾਨੂੰ ਜੋ ਵੀ ਉਹਨਾਂ ਨੇ ਆਰਡਰ ਦੇਣਾ ਹੈ ਸਾਰੀ।
ਜੀ ਹਾਲੇ ਆਰਡਰ ਦਿੱਤਾ ਨਹੀਂ ਹੈ ਵੀ ਕਿੰਨੇ ਜਿਹੜੇ ਬਰਤਨ ਤੁਸੀਂ ਤਿਆਰ ਕਰਨੇ ਆ?
ਹਾਂਜੀ ਹਾਂਜੀ ਉਹ ਸਤਾਰਾਂ ਤਰੀਕ ਨੂੰ ਸਾਨੂੰ ਦੱਸਣਗੇ ਜੀ।
ਜੀ, ਤਾਂ ਇੱਕ ਦਿਨ ਦੇ ਵਿੱਚ ਕਿੰਨੇ ਬਰਤਨ ਤੁਸੀਂ ਤਿਆਰ ਕਰ ਦਿੰਦੇ ਹੋ ਇੱਕ ਅੰਦਾਜ਼ੇ ਮੁਤਾਬਕ?
ਇੱਕ ਦਿਨ ਦੇ ਵਿੱਚ ਕਾਫੀ ਹੋਏ ਨੇ ਜੇ ਨਾ ਕੋਈ ਹੋਰ ਕੰਮ ਆਵੇ ਜੀ।
ਜੀ, ਜਿਸ ਤਰ੍ਹਾਂ ਜਿਵੇਂ ਇਹ ਬ- ਬਾਟੇ ਪਏ ਹੋਏ ਨੇ ਵੱਡੇ ਛੋਟੇ ਆਕਾਰ ਦੇ, ਤਾਂ ਫਿਰ ਵੀ ਇੱਕ ਅੰਦਾਜ਼ੇ ਮੁਤਾਬਕ ਗਿਣਤੀ ਵਿੱਚ ਕਿੰਨੇ ਤਿਆਰ ਹੋ ਜਾਂਦੇ ਹੋਣੇ?
ਹਾਂਜੀ ਹਾਂਜੀ। ਇਹ ਇਕੱਲਾ ਬੰਦਾ ਜੀ ਇਹ ਪੱਚੀ ਤੇ ਪੈਂਤੀ ਚਾਲੀ ਪੀਸ ਤਿਆਰ ਕਰ ਦਿੰਦਾ ਜੀ।
ਪੈਂਤੀ ਚਾਲੀ, ਚਾਹੇ ਸਾਈਜ਼ ਚਾਹੇ ਵੱਡਾ ਹੋਵੇ ਚਾਹੇ ਛੋਟਾ।
ਹਾਂ, ਚਾਹੇ ਛੋਟਾ ਹੋਵੇ ਜੀ।
ਜੀ, ਤੇ ਹੋਰ ਵੀ ਕਾਰੀਗਰ ਤੁਹਾਡੇ ਨਾਲ ਕੰਮ ਕਰਦੇ ਨੇ?
ਅਸੀਂ ਤਿੰਨੇ ਮੈਂਬਰ ਹਾਂ ਜੀ, ਘਰ ਦੇ ਮੈਂਬਰ।
ਜੀ, ਘਰ ਦੇ ਜਿਹੜੇ ਮੈਂਬਰ ਸਾਰੇ?
ਹਾਂਜੀ, ਨੌਕਰ ਕੋਈ ਨਹੀਂ ਰੱਖਿਆ ਜੀ ਅਸੀਂ।
ਠੀਕ ਹੈ ਜੀ। ਲੋੜ ਨਹੀਂ ਪੈਂਦੀ
ਨਹੀਂ, ਨੌਕਰ ਇਹ ਕੰਮ ਕਰ ਨਹੀਂ ਸਕਦੇ ਜੀ, ਇਹ ਸਾਰਾ ਦਿਨ ਥੋੜ੍ਹੇ ਦਾ ਕੰਮ ਅਸੀਂ ਰੱਖ ਕੇ ਦੇਖਿਆ ਜੀ, ਰਹਿੰਦੇ ਨਹੀਂ ਹੈ, ਛੱਡ ਜਾਂਦੇ ਜੀ ਕੰਮ।
ਜੀ? ਕਿਵੇਂ ਕੋਈ ਮਤਲਬ ਸਰੀਰਕ ਨੁਕਸਾਨ ਹੁੰਦਾ ਇਹਦੇ ਵਿੱਚ ਕੋਈ?
ਨਹੀਂ, ਨੁਕਸਾਨ ਕੋਈ ਨਹੀਂ ਹੈ ਸਰੀਰ ਦਾ ਇਹਦੇ ਵਿੱਚ ਜੀ।
ਜੀ।
ਇਹ ਜੋ ਪ੍ਰਸ਼ਾਦਾ ਛਕੂਗੇ ਸਗੋਂ ਫਾਇਦੇਮੰਦ ਹੈ ਜੀ, ਲਾਭਦਾਇਕ ਹੈ ਜੀ।
ਨਹੀਂ ਨਹੀਂ ਨਹੀਂ, ਜਿਸ ਤਰ੍ਹਾਂ ਤੁਸੀਂ ਇਹ ਕੰਮ ਕਰਦੇ ਹੋ ਜਿਹੜਾ, ਇਹ ਤੁਸੀਂ ਕਿਹਾ ਕਿ ਕਾਰੀਗਰ ਠਹਿਰਦੇ ਨਹੀਂ ਹੈਗੇ, ਤਾਂ ਸਰੀਰ ਨੂੰ ਕੋਈ ਨੁਕਸਾਨ ਪਹੁੰਚਦਾ, ਕੋਈ ਦੁਰਘਟਨਾ ਹੁੰਦੀ ਹੈ?
ਹਾਂਜੀ। ਨਹੀਂ ਨਹੀਂ, ਕੋਈ ਦੁਰਘਟਨਾ ਨਹੀਂ ਹੁੰਦੀ ਜੀ।
ਜੀ, ਕੋਈ ਖਤਰਾ ਨਹੀਂ ਹੈ ਇਸ ਤਰ੍ਹਾਂ ਦਾ?
ਹੁਣ ਕੋਈ ਖਤਰਾ ਨਹੀਂ ਹੈ। ਹੁਣ ਸਾਡੇ ਬਜ਼ੁਰਗ ਵੀ ਦਾਦੇ ਪੜਦਾਦੇ ਹੀ ਕੰਮ ਕਰਦੇ ਆ ਰਹੇ ਜੀ ਗੁਰੂ ਹਰਿਰਾਏ ਸਾਹਿਬ ਤੋਂ।
ਜੀ ਜੀ। ਤੇ ਕੱਚਾ ਮਾਲ ਫਿਰ ਕਿੱਥੋਂ ਆਉਂਦਾ?
ਇਹ ਲੁਧਿਆਣੇ ਤੋਂ ਜੀ।
ਤੇ ਲੋਹੇ ਦਾ ਕੰਮ ਹੈ ਜਿਹੜਾ, ਇਹ ਕਿੰਨਾ ਕੁ ਮੁਨਾਫੇ ਵਾਲਾ ਕਹਿ ਸਕਦੇ ਹਾਂ ਅਸੀਂ ਅੱਜ ਦੇ ਜ਼ਮਾਨੇ ਵਿੱਚ ਦੇਖ ਲਈਏ?
ਇਹਦੇ 'ਚ ਜੀ ਮੁਨਾਫਾ ਤਾਂ ਨਹੀਂ ਹੈ ਜੀ ਜ਼ਿਆਦਾ, ਤਾਂ ਲੇਬਰ ਬਹੁਤੀ ਪੈਂਦੀ ਹੈ ਇਹਦੇ ਪਰ ਜੀ।
ਜੀ
ਜਿਹੜੀ ਕਟਿੰਗ ਹੈ ਉਹ ਵੀ ਸਾਨੂੰ ਆਪ ਹੱਥੀਂ ਕਰਨੀ ਪੈਂਦੀ ਹੈ ਜੀ।
ਜੀ
ਔਰ ਕੋਈ ਇਹਦੇ ਵਿੱਚ ਮਸ਼ੀਨਰੀ ਦਾ ਕੰਮ ਨਹੀਂ ਹੈ ਜੀ, ਸਾਰਾ ਹੱਥ ਦਾ ਹੀ ਕੰਮ ਹੈ, ਹਥੌੜੇ ਨਾਲ ਹੀ ਬਣਾਉਣਾ ਜੀ। ਇਹ ਘਣਾਂ ਨਾਲ ਡੂੰਘੇ ਕਰਨੇ, ਬੜੇ ਘਣਾਂ ਨਾਲ ਹੀ, ਫਿਰ ਉਸ ਤੋਂ ਬਾਅਦ ਛੋਟੇ ਹਥੌੜੇ ਨਾਲ ਕਟਾਈ ਕਰਨੀ ਇਹਨਾਂ ਦੀ।
ਜੀ। ਤੇ ਆਮ ਤੌਰ ਤੇ ਕਸਟਮਰ ਨੇ ਜਿਹੜੇ ਉਹ ਤੁਹਾਡੇ ਕੌਣ-ਕੌਣ ਹੁੰਦੇ ਨੇ? ਆਮ ਲੋਕ ਹੁੰਦੇ ਆ ਜਾਂ ਸਿਰਫ ਗੁਰਦੁਆਰਿਆਂ ਵੱਲੋਂ ਹੀ ਆਰਡਰ ਆਉਂਦਾ?
ਨਹੀਂ, ਗੁਰਦੁਆਰਿਆਂ ਵੱਲੋਂ ਵੀ ਆਉਂਦਾ ਜੀ ਔਰ ਆਮ ਘਰਾਂ ਦੇ ਵਿੱਚ ਵੀ ਇਹ ਵਰਤੋਂ ਕੀਤੀ ਜਾਂਦੀ ਹੈ ਜੀ ਇਹਨਾਂ ਬਰਤਨਾਂ ਦੀ।
ਜੀ।
ਬਾਕੀ ਨਿਹੰਗ ਸਿੰਘ ਤਾਂ ਇਹ ਵਰਤਦੇ ਹੀ ਵਰਤਦੇ ਜੀ ਸਰਬਲੋਹ ਦੇ ਭਾਂਡੇ।
ਤੇ ਉਹ ਸਿਹਤ ਪੱਖੋਂ ਆਪਾਂ ਦੇਖ ਲਈਏ ਤਾਂ ਕਿੰਨਾ ਕੁ ਫਾਇਦੇਮੰਦ ਹੈ ਇਹ ਲੋਹੇ ਦੇ ਬਰਤਨਾਂ 'ਚ ਭੋਜਨ ਬਣਾਉਣਾ ਤੇ ਭੋਜਨ ਖਾਣਾ?
ਇਹਦੇ ਬਹੁਤ ਲਾਭਦਾਇਕ ਹੈ ਜੀ ਇਹ। ਇੱਕ ਇੱਥੇ ਸਾਡੇ ਗੁਰਦੁਆਰਾ ਸਾਹਿਬ ਹੈ ਜੀ ਮੋਰਿੰਡੇ, ਤਾਂ ਉੱਥੇ ਇੱਕ ਸਿੰਘ ਤੇ ਬਜ਼ੁਰਗ ਹੋ ਕੇ ਚੜ੍ਹਾਈ ਕਰੀ ਉਹਨਾਂ ਨੇ।
ਜੀ
ਜਿਸ ਟਾਈਮ ਉਹਨੂੰ ਡਾਕਟਰ ਨੇ ਚੈੱਕਅਪ ਕੀਤਾ ਜੀ ਤਾਂ ਉਹਨੂੰ ਕੋਈ ਬਿਮਾਰੀ ਨਹੀਂ ਸੀ ਕਿਸੇ ਕਿਸਮ ਦੀ ਵੀ।
ਜੀ।
ਸਾਰੀ ਉਮਰ ਉਹਨਾਂ ਨੇ ਸਾਡੇ ਕੋਲ ਤੇ ਬਰਤਨ ਲਿਜਾ ਕੇ ਲੋਕਾਂ ਨੂੰ ਵੀ ਵੰਡਦੇ ਤੇ ਸਗੋਂ ਆਪਣੇ ਵੱਲੋਂ ਫਰੀ ਦਿੰਦੇ ਤੇ ਜੀ।
ਜੀ। ਤੁਸੀਂ ਖੁਦ ਵੀ ਫਿਰ ਇਹਨਾਂ ਬਰਤਨਾਂ 'ਚ ਹੀ ਛਕਦੇ ਹੋਣੇ?
ਹਾਂਜੀ।
ਜੀ। ਔਰ ਜਿਵੇਂ ਹੁਣ ਪਿੰਡ ਦੇ ਵਿੱਚ ਹੈ, ਵਸੋਂ ਦੇ ਵਿੱਚ ਬਣਿਆ ਹੋਇਆ ਕਾਰਖਾਨਾ, ਤਾਂ ਆਸ-ਪਾਸ ਦੇ ਗੁਆਂਢੀ ਨੇ ਜਿਹੜੇ ਸਾਰਾ ਦਿਨ ਖੜਕਾ ਹੁੰਦਾ ਹੋਣਾ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂਜੀ ਹਾਂਜੀ। ਨਹੀਂ, ਇੱਥੇ ਸਾਰਾ ਮੁਹੱਲਾ ਹੀ ਮਿਸਤਰੀਆਂ ਦਾ ਹੀ ਇਹ।
ਜੀ।
ਹਾਂਜੀ।
ਸਾਰੇ ਇਹੀ ਕੰਮ ਕਰਦੇ ਨੇ ਲੋਹੇ ਦਾ।
ਸਾਰੇ ਹੀ ਕੰਮ ਕਰਦੇ ਜੀ।
ਤਕਰੀਬਨ ਕਿੰਨੀਆਂ ਕੁ ਦੁਕਾਨਾਂ ਹੋਣਗੀਆਂ ਘੜੂਆਂ 'ਚ?
ਇਹ ਛੇ ਛੇ ਦੁਕਾਨਾਂ ਜੀ ਇੱਥੇ ਜੀ।
ਹੁਣ ਐਸਜੀਪੀਸੀ ਵੱਲੋਂ ਤੁਹਾਨੂੰ ਆਰਡਰ ਜਿਹੜਾ ਮਿਲਣਾ ਹੈ, ਲਿਹਾਜ਼ਾ ਬਹੁਤ ਵੱਡਾ ਆਰਡਰ ਹੋਏਗਾ ਜਦੋਂ ਸਾਰੇ ਗੁਰਦੁਆਰਿਆਂ ਦੇ ਵਿੱਚ ਇਹੀ ਬਰਤਨ ਯੂਜ਼ ਹੋਣਗੇ, ਤਾਂ ਉਦੋਂ ਫਿਰ ਲੇਬਰ ਦੀ ਜ਼ਰੂਰਤ ਤੁਹਾਨੂੰ ਪਏਗੀ ਨਹੀਂ ਜਾਂ ਤਿੰਨੋਂ ਹੀ ਬਣਾਓਗੇ ਤੁਸੀਂ ਮਿਲ ਕੇ?
ਹਾਂਜੀ। ਨਹੀਂ, ਆਪ ਹੀ ਬਣਾਉਂਗਾ ਜੀ।
ਜੀ।
ਹਾਂਜੀ।
ਇੱਕ ਅੰਦਾਜ਼ੇ ਮੁਤਾਬਕ ਕਿੰਨੇ ਟਾਈਮ 'ਚ ਤੁਸੀਂ ਡਿਲੀਵਰ ਕਰ ਦੋਗੇ ਆਰਡਰ?
ਉਹ ਹੁਣ ਉਹਨਾਂ 'ਤੇ ਡਿਪੈਂਡ ਹੈ ਜੀ, ਜਿੰਨਾ ਕੁ ਸਾਨੂੰ ਆਰਡਰ ਦੇਣਗੇ।
ਜੀ।
ਹਾਂਜੀ, ਸਾਡੇ ਕੋਲ ਤਾਂ ਹਜ਼ੂਰ ਸਾਹਿਬ ਵੀ ਤਿੰਨ ਸੌ ਸਾਲੇ ਦੇ ਦੋ ਹਜ਼ਾਰ ਅੱਠ ਦੇ ਵਿੱਚ ਹੀ ਦੋ ਸੌ ਪੀਸ ਕੜਾਹੇ ਲੱਗੇ ਆ ਜੀ।
ਮਿਸਤਰੀ ਨਛੱਤਰ ਸਿੰਘ ਆਪਣੇ ਪੁੱਤਰ ਸਮੇਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਕਾਰਖਾਨੇ ਵਿੱਚ ਹੱਡ ਭੰਨਵੀਂ ਮਿਹਨਤ ਕਰਦੇ ਨੇ। ਪੂਰਾ ਦਿਨ ਹਥੌੜੇ ਨਾਲ ਕੱਚੇ ਲੋਹੇ ਨੂੰ ਕੁੱਟਣ ਤੇ ਤਰਾਸ਼ਣ ਤੋਂ ਬਾਅਦ ਲੋਹਾ ਆਪਣੀ ਪਛਾਣ ਹਾਸਲ ਕਰਦਾ ਹੈ। ਮਿਸਤਰੀ ਨਛੱਤਰ ਸਿੰਘ ਨੂੰ ਦੋ ਵਾਰ ਪੈਰਾਲਾਈਜ਼ ਅਟੈਕ ਆ ਚੁੱਕਿਆ ਹੈ। ਬਾਵਜੂਦ ਇਸ ਦੇ ਪੂਰੀ ਤਰ੍ਹਾਂ ਤੰਦਰੁਸਤ ਹੋਣ ਤੋਂ ਬਾਅਦ ਉਹ ਮੁੜ ਆਪਣੇ ਕੰਮ ਤੇ ਜੁਟ ਜਾਂਦੇ ਨੇ। ਇਤਿਹਾਸ ਮੁਤਾਬਿਕ ਇਸ ਪਿੰਡ ਵਿੱਚ ਸੱਤਵੇਂ ਗੁਰੂ ਹਰਰਾਏ ਸਾਹਿਬ ਤੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਆਪਣੇ ਮੁਬਾਰਕ ਚਰਨ ਪਾਏ ਸੀ। ਸੱਤਵੇਂ ਗੁਰੂ ਸਾਹਿਬ ਦੀ ਯਾਦ ਵਿੱਚ ਇਸ ਪਿੰਡ ਵਿੱਚ ਗੁਰੂ ਘਰ ਬਣਿਆ ਹੋਇਆ ਹੈ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਦੱਸਿਆ ਕਿ ਗੁਰੂ ਹਰਰਾਏ ਸਾਹਿਬ ਨੂੰ ਇਹਨਾਂ ਪਰਿਵਾਰਾਂ ਦੇ ਪੁਰਖਿਆਂ ਨੇ ਆਪਣੇ ਹੱਥਾਂ ਨਾਲ ਬਣਾਏ ਲੋਹੇ ਦੇ ਭਾਂਡਿਆਂ ਵਿੱਚ ਲੰਗਰ ਛਕਾਇਆ ਸੀ। ਗੁਰੂ ਸਾਹਿਬ ਨੇ ਪ੍ਰਸੰਨ ਹੋ ਕੇ ਬਚਨ ਕੀਤਾ ਸੀ ਕਿ ਇਹਨਾਂ ਦੇ ਬਣਾਏ ਸਰਬਲੋਹ ਦੇ ਭਾਂਡੇ ਚਾਂਦੀ ਦੇ ਭਾਅ ਵਿਕਿਆ ਕਰਨਗੇ। ਅੱਜ ਇਹ ਪਰਿਵਾਰ ਗੁਰੂ ਸਾਹਿਬ ਦੇ ਬਚਨਾਂ ਨੂੰ ਇਨ ਬਿਨ ਸੱਚ ਮੰਨਦੇ ਨੇ। ਐਸਜੀਪੀਸੀ ਵੱਲੋਂ ਆਪਣਾ ਵਿਰਸਾ ਸਾਂਭਣ ਕਰਕੇ ਇਹਨਾਂ ਪਰਿਵਾਰਾਂ ਨੂੰ ਆਉਂਦੇ ਕੁਝ ਦਿਨਾਂ ਤੱਕ ਸਨਮਾਨਿਤ ਵੀ ਕੀਤਾ ਜਾਏਗਾ। ਸਰਬਲੋਹ ਦੇ ਭਾਂਡੇ ਦੀ ਖਾਸੀਅਤ ਦੀ ਗੱਲ ਕਰੀਏ ਤਾਂ ਇਹ ਸ਼ੁੱਧ ਲੋਹੇ ਦਾ ਬਣਿਆ ਹੁੰਦਾ ਹੈ। ਇਸ ਵਿੱਚ ਹੋਰ ਕਿਸੇ ਧਾਤ ਦੀ ਮਿਲਾਵਟ ਨਹੀਂ ਕੀਤੀ ਜਾਂਦੀ। ਲੁਹਾਰਾਂ ਵੱਲੋਂ ਭਾਂਡਿਆਂ ਨੂੰ ਕੁੱਟ-ਕੁੱਟ ਕੇ ਬੜੀ ਸ਼ੁੱਧਤਾ ਨਾਲ ਤੇ ਸਫਾਈ ਨਾਲ ਘੜਿਆ ਜਾਂਦਾ ਹੈ। ਭਾਂਡੇ ਵਿੱਚ ਕੋਈ ਛੋਟਾ ਜਿੰਨਾ ਵੀ ਸੁਰਾਖ ਨਹੀਂ ਰਹਿਣ ਦਿੱਤਾ ਜਾਂਦਾ। ਲੋਹੇ ਦੇ ਭਾਂਡਿਆਂ ਨੂੰ ਮਿੱਟੀ ਜਾਂ ਸੁਆਹ ਨਾਲ ਮਾਂਜਿਆ ਜਾਂਦਾ ਹੈ। ਲੋਹੇ ਦੇ ਬਰਤਨ ਵਿੱਚ ਛਕਿਆ ਭੋਜਨ ਸਰੀਰ ਵਿੱਚ ਲੋਹਾ ਭਾਵ ਆਇਰਨ ਦੀ ਕਮੀ ਨਹੀਂ ਰਹਿਣ ਦਿੰਦਾ ਤੇ ਸਰੀਰ ਵਿੱਚ ਖੂਨ ਦੀ ਭਰਪੂਰ ਮਾਤਰਾ ਹੋਣ ਕਾਰਨ ਇਨਸਾਨ ਕਈ ਬਿਮਾਰੀਆਂ ਤੋਂ ਬਚਿਆ ਤੰਦਰੁਸਤ ਰਹਿੰਦਾ ਹੈ।